ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੱਟੀ ਵਾਲਾ ਗਲਾ ਬਣਾਉਣ ਲੱਗੇ ਆ। ਇੱਥੋਂ ਉੱਪਰੋਂ ਰੱਖ ਕੇ ਆਪਾਂ 9 ਦੇ ਨਿਸ਼ਾਨ ਲਾ ਲੈਣਾ ਆਪਾਂ, ਤੇ ਇਸ ਤਰ੍ਹਾਂ ਆਪਾਂ ਇਹਦੀ ਕੱਟ ਪਾ ਲੈਣਾ 9 ਤੱਕਰ। ਇੱਥੋਂ ਟੱਕ ਲਾ ਲਾਂਗੇ, ਟੱਕ ਲਾ ਕੇ 9 ਤੱਕਰ ਤਿਆਰ ਹੋ ਜਾਊਗਾ। ਫਿਰ ਇਹਦਾ ਫਰੰਟ ਗਲੇ ਦੀ ਕਟਾਈ ਕਰਨੀ ਆਪਾਂ। ਇਹ ਬੈਕ ਗਲੇ ਦੀ ਕਟਾਈ ਕਰੀ ਸੀ 2 ਇੰਚ ਤੇ 2 ਇੰਚ ਹੀ ਫਰੰਟ ਦੀ ਕੀਤੀ ਹੋਈ ਹੈ। ਹੁਣ ਆਪਾਂ ਇਹਦਾ 3.25 ਇੰਚ ਜਾਂ 3.5 ਇੰਚ ਦੀ ਕਟਾਈ ਕਰਨੀ ਹੁੰਦੀ ਹੈ। 3.25 ਇੰਚ ਤੇ ਆਪਾਂ ਕਰਾਂਗੇ। ਇਸ ਤੋਂ ਬਾਅਦ ਆਪਾਂ 1.75 ਇੰਚ ਦਾ ਚੌੜਾਈ ਰੱਖਾਂਗੇ। ਇਹ ਗਲਾ ਚੌੜਾ ਘੱਟ ਪਾਉਂਦੇ ਕਰਕੇ 2 1.75 ਕੀਤਾ ਨਹੀਂ, ਆਪਾਂ 2 ਇੰਚ ਦੀ ਕਟਾਈ ਕਰ ਸਕਦੇ ਹਾਂ ਤੇ 3.5 ਨੀਚੇ ਨੂੰ ਕਰ ਸਕਦੇ ਹਾਂ। ਇਸ ਤਰ੍ਹਾਂ ਇਸ ਨੂੰ ਆਪਾਂ ਕੱਟ ਲੈਣਾ। ਹੁਣ ਇਸ ਦੇ ਆਪਾਂ ਫੱਟੀ ਕੱਟ ਕੇ ਲਾਉਣੀ ਆ। ਇਸ ਤਰ੍ਹਾਂ ਆਪਾਂ ਕੰਨੀ ਲੋਟ ਨੂੰ ਸਿੱਧਾ ਕੱਪੜਾ ਲੈ ਲੈਣਾ ਤੇ ਇੱਥੋਂ ਆਪਾਂ ਇੰਨੀ ਚੌੜੀ ਫੱਟੀ ਰੱਖ ਕੇ ਇਸ ਤਰ੍ਹਾਂ ਫੋਲਡ ਕਰਨੀ ਹੈ। ਉਹ ਆਪਾਂ ਟੱਕ ਲਾ ਕੇ ਮਿਣ ਲੈਣੀ ਕਿੰਨੀ ਬਣੀ। ਇਹ ਆਪਣੀ 2.5 ਇੰਚ ਦੀ, ਹਾਂਜੀ, 2.5 2.5 ਤੇ ਆਪਾਂ ਨਿਸ਼ਾਨ ਲਾ ਲੈਣਾ। ਹੁਣ ਇਸ ਨੂੰ ਆਪਾਂ 2.5 2.5 ਇੰਚ ਦੀ ਕੱਟ ਕੇ ਹੁਣ ਆਪਾਂ ਇਹਦੇ ਉੱਪਰੋਂ ਗਲੇ ਤੇ ਆਪਾਂ ਪਾਈਪਿੰਗ ਲਾਵਾਂਗੇ ਬਾਅਦ ਵਿੱਚ। ਇੱਥੋਂ ਆਪਾਂ ਫੱਟੀ ਕੱਟ ਕੇ ਤਿਆਰ ਕਰ ਲੈਂਦੇ ਆ। ਇਹ ਵਿਚਾਲਾ ਟੱਕ ਆ ਜਿੱਥੋਂ ਤੀਕਰ, ਇੱਥੇ ਆਪਾਂ ਜੜਾਂਗੇ ਫੱਟੀ ਦੋਨੇ ਸਾਈਡਾਂ ਤੇ। ਇਸ ਨੂੰ ਆਪਾਂ ਨੀਚੇ ਵਾਲੇ ਪਾਸੇ ਰੱਖ ਕੇ ਇਸ ਤਰ੍ਹਾਂ ਫੋਲਡ ਕਰਾਂਗੇ। ਆਪਾਂ ਹੁਣ ਸਿਉਣ ਆਪਣੀ ਸਿੱਧੇ ਪਾਸੇ ਆਉਣੀ ਚਾਹੀਦੀ ਹੈ ਜਦੋਂ ਆਪਾਂ ਜੜਨਾ ਇਸ ਨੂੰ। ਇਸ ਤਰ੍ਹਾਂ ਵੀ ਆਪਾਂ ਜੜ ਸਕਦੇ ਹਾਂ, ਪਰ ਦੂਸਰੀ ਲੋਟ ਜੜਾਂਗੇ, ਉਹ ਸਫਾਈ ਵਾਲੀ ਬਣਦੀ ਹੈ। ਹੁਣ ਆਪਾਂ ਇਹ ਇਸ ਤਰ੍ਹਾਂ ਰੱਖਣੀ ਹੈ। ਸਿਉਣ ਆਪਣੀ ਉੱਪਰਲੇ ਪਾਸੇ ਆਉਣੀ ਚਾਹੀਦੀ ਹੈ। ਜਿੱਥੇ ਆਪਣਾ ਟੱਕ ਹੈ ਬਿਲਕੁਲ ਉੱਥੋਂ ਤੀਕਰ ਆਪਾਂ ਸੀਨ ਲਾਵਾਂਗੇ। ਉੱਪਰੋਂ ਰੱਖ ਕੇ ਪੈਰ ਦਾ ਵਖਰਾ ਛੱਡ ਕੇ ਉਸੇ ਤਰ੍ਹਾਂ ਜਿੱਡਾ ਆਪਣਾ ਕੱਟ ਲਾਇਆ ਹੋਇਆ ਓਨਾ ਆਪਾਂ ਕੱਪੜਾ ਵਿੱਚ ਦੇਣਾ। ਟੱਕ ਤੀਕਰ ਆਪਾਂ ਸਿਲਾਈ ਲਾ ਕੇ ਕੱਢ ਲੈਣਾ।
ਹੁਣ ਆਪਾਂ ਇਸ ਤਰ੍ਹਾਂ ਇਹਨੂੰ ਕਰਕੇ ਅੰਦਰ ਬਾਹਰ ਨੂੰ ਸਿਉਣ ਕਰਕੇ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਇਸ ਨੂੰ ਅਟੈਚ ਕਰ ਸਕਦੇ ਹਾਂ। ਇਹ ਕੱਪੜਾ ਮੋਟਾ ਹੈ, ਇਹ ਆਪਾਂ ਬਿਨਾਂ ਉਸ ਪੇਸਟਿੰਗ ਤੋਂ ਵੀ ਜੜ ਸਕਦੇ ਹਾਂ। ਜਿਹੜਾ ਪਤਲਾ ਕੱਪੜਾ ਉੱਤੇ ਪੇਸਟਿੰਗ ਲਗਾ ਕੇ ਫੱਟੀ ਲਗਾਉਣੀ ਹੁੰਦੀ ਹੈ, ਤੇ ਜੇ ਜਾਂ ਕੱਪੜਾ ਦੂਹਰਾ ਕਰ ਲੈਣਾ, ਫਿਰ ਉਹਦੇ ਨਾਲ ਜ਼ਿਆਦਾ ਆਪਣੀ ਵਧੀਆ ਬਣਦੀ ਫੱਟੀ। ਇਹ ਤਾਂ ਕੱਪੜਾ ਮੋਟਾ ਸਟੱਫ ਹੈ ਸਰਦੀ ਵਾਲਾ, ਤਾਂ ਕਰਕੇ ਆਪਾਂ ਗਹਿਰਾ ਕੱਪੜਾ ਹੀ ਲਗਾਇਆ। ਇਸੇ ਤਰ੍ਹਾਂ ਦੂਸਰੀ ਫੱਟੀ ਵੀ ਆਪਾਂ ਹੁਣ ਲਗਾਵਾਂਗੇ। ਉਹ ਵੀ ਉਸੇ ਤਰ੍ਹਾਂ ਨੀਚੇ ਵਾਲੇ ਪਾਸੇ ਰੱਖ ਕੇ ਸੀਨ ਸਿੱਧੇ ਪਾਸੇ ਆਊਗੀ। ਟੱਕ ਜਿੰਨਾ ਆਪਾਂ ਚੌੜਾ ਪੈਰ ਪੈਰ ਦਾ ਪੱਖੇ ਦੀ ਨਿਸ਼ਾਨ ਸਿਉਣ ਲਾਵਾਂਗੇ। ਪੂਰੀ ਟੱਕ ਤਿੱਕਰ ਸੀਨ ਲਗਾ ਕੇ ਇਸ ਤਰ੍ਹਾਂ ਉਸੇ ਤਰ੍ਹਾਂ ਹੀ ਇਸ ਨੂੰ ਸੀਨ ਅੰਦਰ ਬਾਹਰ ਕਰਕੇ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਇਸ ਨੂੰ ਫੋਲਡ ਕਰਕੇ ਇਹਦੇ ਉੱਪਰ ਬਿਲਕੁਲ ਸੀਨ ਦੇ ਰੱਖਾਂਗੇ ਇਸ ਤਰ੍ਹਾਂ। ਕੋਈ ਵੀ ਲੇਡੀਜ਼ ਆਪਾਂ ਫੱਟੀ ਵਾਲਾ ਗਲਾ ਬਣਾਉਣਾ, ਉਸ ਦੀ ਫੱਟੀ 9 9.5 ਇੰਚੀ ਕੱਟੀ ਜਾਂਦੀ ਹੈ। ਹਾਂਜੀ, ਤੇ ਸੱਜੇ ਸੱਜੇ ਪਾਸੇ ਦੀ ਫੱਟੀ ਆਪਣੀ ਉੱਪਰ ਹੁੰਦੀ ਹੈ। ਇਸ ਤਰ੍ਹਾਂ ਆਪਾਂ ਦੋਨੇ ਫੱਟੀਆਂ ਜੜ ਲਈਆਂ। ਹੁਣ ਆਪਾਂ ਇਸ ਨੂੰ ਸੈੱਟ ਕਰਕੇ ਹੁਣ ਇਸ ਤਰ੍ਹਾਂ ਰੱਖ ਕੇ ਇੱਕ ਫੱਟੀ ਆਪਾਂ ਇਹ ਮੋਟਾ ਕੱਪੜਾ ਸਟਾਫ ਮੋਟਾ ਕਰਕੇ ਇੱਕ ਨੀਚੇ ਰੱਖਾਂਗੇ ਤੇ ਇੱਕ ਉੱਪਰਲੀ ਸਾਈਡ ਰੱਖ ਕੇ ਇਸ ਤਰ੍ਹਾਂ ਸੈੱਟ ਕਰ ਲੈਣਾ ਇਹਨੂੰ। ਉੱਪਰੋਂ ਰੱਖ ਕੇ ਬਿਲਕੁਲ ਸੈੱਟ ਕਰਕੇ ਇਹਨੂੰ ਹੁਣ ਆਪਾਂ ਫਾਲਤੂ ਕੱਪੜਾ ਇਸ ਦਾ ਕੱਟ ਦਿਆਂਗੇ। ਹੁਣ ਆਪਾਂ ਇਸ ਦੀ ਇੱਥੇ ਡੱਬੀ ਬਣਾਵਾਂਗੇ। ਪਹਿਲਾਂ ਜਿੱਥੇ ਤੱਕ ਟੱਕ ਹੈ ਉੱਥੋਂ ਆਪਾਂ ਸਿੱਧੀ ਸੀਨ ਲਗਾ ਕੇ ਇਸ ਤਰ੍ਹਾਂ ਸਿੱਧੀ ਸੀਨ ਲਗਾ ਲਾਂਗੇ। ਫਿਰ ਉਹ ਲਾ ਕੇ ਜਿੱਥੇ ਆਪਣਾ ਟੱਕ ਸੀ ਤੇ ਇੱਥੋਂ ਆਪਾਂ ਫੋਲਡ ਕਰਕੇ ਡੱਬੀ ਬਣਾ ਦੇਣੀ ਇੱਕ ਡੱਬੀ ਦੀ ਤਰ੍ਹਾਂ। ਨੀਚੇ ਵਾਲਾ ਵੀ ਸੈੱਟ ਕਰਕੇ ਰੱਖਣਾ ਕਿ ਉਹ ਹੇਠਾਂ ਉਹਦੇ ਨਾਲ ਹੀ ਸਟਿਚ ਹੋ ਜਾਵੇ। ਇਸ ਤਰ੍ਹਾਂ ਕਰਕੇ ਬਾਹਰਲੇ ਪਾਸੇ ਨਾ ਨਿਕਲੇ, ਇਸ ਨੂੰ ਸੈੱਟ ਕਰ ਲੈਣਾ ਚੰਗੀ ਤਰ੍ਹਾਂ ਕਿ ਕੋਈ ਵੀ ਧਾਗਾ ਜਾਂ ਨੀਚੇ ਆਪਾਂ ਫੋਲਡ ਕੀਤਾ ਹੋਇਆ ਕੋਈ ਬਾਹਰ ਨਾ ਨਿਕਲੇ। ਪੂਰੀ ਫਿਨਿਸ਼ਿੰਗ ਨਾਲ ਬਣਾਉਣੀ ਆਪਾਂ। ਇਸ ਤਰ੍ਹਾਂ ਫੱਟੀ ਬਣ ਜਾਣੀ ਹੈ। ਨੀਚੇ ਤੋਂ ਆਪਾਂ ਫਾਲਤੂ ਕੱਪੜਾ ਕੱਟ ਦੇਣਾ। ਇਸ ਤਰ੍ਹਾਂ ਆਪਣੀ ਫੱਟੀ ਬਣ ਜਾਏਗੀ। ਉੱਪਰੋਂ ਆਪਣਾ ਜਿੰਨਾ ਵੀ ਵੱਧ ਹੈ ਇਸ ਤਰ੍ਹਾਂ ਕੱਟ ਦੇਣਾ। ਫੱਟੀ ਬਣ ਕੇ ਆਪਣੀ ਰੈਡੀ ਹੈ। ਜੇ ਕੋਈ ਨਾ ਪਤਾ ਲੱਗਾ ਹੋਵੇ ਤਾਂ ਮੈਨੂੰ ਤੁਸੀਂ ਪੁੱਛ ਸਕਦੇ ਹੋ। ਤੇ ਧੰਨਵਾਦ।